ਡੋਂਗੀ ਦੇ ਸਰ ਦੋ ਦਿਨ ਜੰਗਲਾਂ 'ਚ ਰਹੇ ਜਿੰਮੇ ਹਲਾਤ ਬਹੁ ਮੜੇ ਮੜੇ ਹਾਂਜੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂਹ ਪੈਂਦਾ ਜੀ ਬਹੁ ਮੜੇ ਹਲਾਤ ਮੜੇ ਕੈਂਪ ਦੇ ਵਿੱਚ ਸਾਰੇ ਹੀ ਵੀ ਆਪਣੇ ਖਾਣ ਨੂੰ ਦੇਦੇ ਸੀ ਉਹ ਚਿਪਸ ਚੂਸ ਜੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਨਵਾਂ ਆਣ ਲੈਂਦੇ ਸੀ ਸਾਰੇ اسی ਚੱਲਦਾ ਰਹਿੰਦਾ ਸੀ ਜੇ ਇੰਟਰਨੈਟ 'ਤੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਦਿਨ ਬੱਦਲ ਤੇ 12 ਨਹੀਂ ਜੇ 15 15 ਤਾਂ ਲਾਸਟ 20 20 ਦਿਨ ਦੇ ਵਿੱਚ ਸੱਬੀ ਫਲੈਟ ਹੋਊ ਪਰ ਜਦੋਂ ਜੰਗਲਾਂ ਰਹੀਂ ਪੈ ਗਏ ਤਾਂ ਫਿਰ ਲੰਘ ਗਿਆ ਮਹੀਨਿਆਂ ਦੇ ਮਹੀਨੇ ਲੰਘ ਗਏ ਫਿਰ ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਸੀ ਜਦੋਂ ਚਾਹਤ ਫੋਨ ਹੀ ਹੁੰਨ ਜਾਂਦਰ ਹੁੰਦੇ ਰਹੇ ਫੋਨ ਖੋ ਵੀ ਲਿੰਦੇ ਰਹੇ ਡੋਂਕਰ ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾ ਨਾਲ ਪੀ ਗਜਰੇ ਜੰਗਲਾਂ ਰਹੀਂ ਗਿਆ 22 ਸਤੰਬਰ ਨੂੰ ਮੈਂ ਜੀ ਬੰਬੇ ਹੋ ਗਿਆ ਜੀ ਗੋਆਨਾਂ ਨੂੰ ਹਾਂ ਜੀ ਡੋਂਕੀ ਜੀ ਕਿੱਥੋਂ ਕਿੱਥੋਂ ਦੇ ਗਏ ਗੋਆਨਾਂ ਤੋਂ ਸਾਰੇ ਗਿਆ ਮੈਂ ਬ੍ਰਾਜ਼ੀਲ ਪੈਰੂ ਕੋਲੰਬੀਆ ਦੇ ਵਿੱਚ ਆਪਣਾ ਮਾ ਜੰਗਲ ਹਾਂਜੀ ਕੀ ਗੱਲ ਬਾਤ ਹੋਈ ਜੰਗਲ ਨਾਲ ਸਾਰ ਇਹੋ ਗੱਲ ਹੋਈ ਹੈ ਜੀ 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ ਤੇ ਫਿਰ ਸਾਰੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲੈਟ ਭੇਜਾਂਗੇ ਇਹਨਾਂ ਨੇ ਥੱਲੇ ਡੋਂਗੀ 'ਚ ਭੇਜਤਾ ਸੀ ਸਾਨੂੰ ਹਾਂਜੀ ਕੀ ਹਾਲਾਤ ਸੀ ਡੋਂਗੀ ਡੋਂਗੀ ਰਹਿ ਜਾਂ ਤੋ ਕਿ ਕਿੰਨਾ ਚੰਗਾ ਜੰਗਲ ਡੋਂਗੀ ਤਾਂ ਸਰ 2 ਦਿਨ ਜੰਗਲਾਂ 'ਚ ਰਹੇ ਜਿਵੇਂ ਹਾਂਜੀ ਕੀ ਹਾਲਾਤ ਚੰਗਲ ਦੇ ਵਿੱਚ ਹਾਲਾਤ ਬਹੁਤ ਮੜੇ ਮੜੇ ਹਾਂਜੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂਹ ਪੈਂਦਾ ਜੀ ਬਹੁਤ ਮੜੇ ਹਾਲਾਤ ਮੜੇ ਹਾਂ ਹੋਰ ਵੀ ਨੋਜੋਣ ਮਿਲੀ ਸੀ ਹਾਂਜੀ ਹੋਰ ਵੀ ਨੋਜੋਣ ਆ ਗਈ ਸੀ ਅਸੀਂ ਬਾਈ ਤੇ ਜਾਨੀ ਸੀਗੀ ਹਾਂਜੀ ਸਾਰੇ ਜਾਣੇ ਸਾਰੇ ਇਧਰੋਂ ਪਹਾੜੀਆਂ ਚੜ ਕੇ ਗਏ ਆ ਪਹਾੜੀਆਂ ਕੋਈ ਵੱਡੀਆਂ ਵੀ ਆ ਗਈਆਂ ਕੋਈ ਛੋਟੀਆਂ ਵੀ ਆ ਗਈਆਂ ਸੀ ਤੇ ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ ਪੱਥਰ ਵੀ ਚੜਨੇ ਪੈਂਦੇ ਆ ਪਹਾੜੀਆਂ ਦੇ ਹਾਂਜੀ ਨਹੀਂ ਛੋਟੇ ਬੱਚੇ ਤਾਂ ਸਾਰਾ ਹੱਟਣਾ ਕੋਈ ਨਹੀਂ ਗਿਆ ਜੀ ਕਹਿੰਦੇ ਡੋਂਕਰ ਬੜਾ ਪ੍ਰੇਸ਼ਾਨ ਕਰਦੇ ਬੜਾ ਤਾਂ ਗਾਲੀ ਕਲੋਜ਼ ਕਰਦੇ ਮਾਰਦੇ ਆ ਨਹੀਂ ਸੱਡੋਂਕਰ ਨੇ ਤਾਂ ਕੋਈ ਗਾਲੀ ਕਲੋਜ਼ ਮਾਰਪੈਟ ਨਹੀਂ ਕੀਤੀ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ ਹਾਂਜੀ ਕਿੰਨੇ ਵਜੇ ਤੁਸੀਂ ਜਿਹੜਾ ਵਾ ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚੇ ਸੀ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਛਾੜ ਦਿੱਤਾ ਸੀ ਹਾਂਜੀ ਫਿਰ ਜਦੋਂ ਕੈਂਪ ਵਿੱਚ ਕਿੰਨੇ ਚਿਰ ਰਹੇ ਸੀ ਕੈਂਪ ਦੇ ਵਿੱਚ ਸਰ ਮੈਂ 14-15 ਦਿਨ ਰਿਹਾ ਜੀ ਕੀ ਕੁਝ ਕੀਤਾ ਕੈਂਪ ਦੇ ਵਿੱਚ ਸਾਰੇ ਹੀ ਵੀ ਆਪਣੇ ਖਾਣ ਨੂੰ ਦੇ ਸੀ ਉਹ ਚਿਪਸ ਚੂਸ ਜਿਹੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਉਹਨਾਂ ਆਣ ਲੈਂਦੇ ਸੀ ਸਾਰਾ ਏਸੀ ਚੱਲਦਾ ਰਹਿੰਦਾ ਸੀ ਹਾਂਜੀ ਮਤਛਾਦਰ ਕੀਤਾ ਗਿਆ ਟਰਦੇ ਹਾਂਜੀ ਸਰ ਫਿਰ ਕਦੋਂ ਤੁਹਾਨੂੰ ਟੋਰਚਰ ਵੀ ਕੀਤਾ ਗਿਆ ਤੁਹਾਨੂੰ ਨਹੀਂ ਸਰ ਕਿਸੇ ਪ੍ਰਕਾਰ ਦੀ ਦਬਾਤ ਨਹੀਂ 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 ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣ ਸਰ ਸਾਨੂੰ ਤੇ 14 ਤਰੀਕ ਨੂੰ ਇਹਨਾਂ ਨੇ ਜਦੋਂ ਲਿਸਟ ਆਈ ਆ ਸੀਗਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚੜਦਾ ਸੀ ਤੇ ਉਹ ਪਲੇਨ ਦੇ ਵਿੱਚ ਚੜ ਕੇ ਸਰ ਸਾਨੂੰ ਸਿੱਧਾ ਇੱਥੇ ਅੰਬਰਸਰ ਲੈ ਆਏ ਨੇ ਪਲੇਨ ਦੇ ਵਿੱਚ ਕਿਦੋਂ ਚੜੇ ਤਾਂ ਕੀ ਕੀ ਬੰਨਿਆ ਗਿਆ ਤੁਹਾਨੂੰ ਕਿਦਾਂ ਹਾਂਜੀ ਸਰ ਹੱਥ ਘੜੀਆਂ ਲੱਗੀਆਂ ਸੀ ਪੈਰਾਂ ਨੂੰ ਵੀ ਲੱਗੀਆਂ ਸੀ ਇਹਦੇ ਹੱਥਾਂ ਨੂੰ ਲੱਗੀਆਂ ਸੀ ਹਾਂਜੀ ਸਰ ਤਾਰੀ ਅਗੇਂਸੀ ਇਹ ਸਰ ਜਦੋਂ ਆਪਣਾ ਇਹ ਆਪਣਾ ਇਥੇ ਅੰਮ੍ਰਿਤਸਰ ਜਦੋਂ ਲੈਂਡ ਹੁੰਦਾ ਇੱਕ ਘੰਟੇ ਪਹਿਲਾਂ ਸਾਡੇ ਹੱਥਕੜੀਆਂ ਹੀ ਖੋਲਦੀ ਸੀ ਇਹਨਾਂ ਨੇ ਹਾਂਜੀ ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਲਿਆ ਹੁੰਦਾ ਅੰਮ੍ਰਿਤਸਰ ਅੰਮ੍ਰਿਤਸਰ ਸਰ ਕੋਈ ਇਹੋ ਕੋ 10 ਤੋਂ 15 ਮਿੰਟ 20 ਮਿੰਟ ਇੰਨਾ ਕੀ ਕਿੰਨੇ ਵਜੇ ਉਤਰਨਾ ਹੋਇਆ ਸੀ ਘਰ ਅੰਮ੍ਰਿਤਸਰ ਮੈਂ ਸਰ ਕੋਈ 3:30 ਵਜੇ ਤੋਂ ਉਤਰਿਆ ਸੀ ਉਦੋਂ ਏਅਰਪੋਰਟ ਤੋਂ ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇਗੇ ਉੱਥੇ ਮੁੰਡਿਆਂ ਨੂੰ ਕੁਝ ਪਰਨੇ ਪਰਨੇ ਸਿਰੋਪੇ ਦਿੱਤੇਗੇ ਸੀ ਬਾਸਟਰ ਹਾਂਜੀ ਸਰ ਦਿੱਤੇ ਸੀਗੇ ਪਰਨੇ ਕਿੰਨੇ ਮੁੰਡਿਆਂ ਨੂੰ ਕੁਛ ਕਿਨੇ ਇਹ ਸਰ ਨਹੀਂ ਪਤਾ ਹੈਗਾ ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਹੈਗੇ ਕੀ ਪਰਨੇ ਵੀ ਹੈਗੇ ਸੀ ਸਰਦਾਰਾਂ ਵਾਸਤੇ ਹਾਂਜੀ ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਵਾਰ ਨੇ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵੇਚੀ ਤੇ ਲਿਮਟ ਵੀ ਬਣਾਈ ਜੀ ਪਹਿਲੀ ਤੇ ਲੋਨ ਵੀ ਲਿਆ ਜੀ ਹਾਂਜੀ ਕਿੰਨੇ ਪੈਲੇ ਸੀ ਪਹਿਲੀ ਸਰ ਕੋ ਸ਼ੇਕ ਕਨਾਲਾ ਵੇਚੀ ਜੀ ਬਾਕੀ ਪਹਿਲੀ ਦੇ ਸਾਰੇ ਤੇ ਲੋਨ ਲਿਆ ਜੀ ਰਵਿੰਦਰ ਸਿੰਘ ਨੂੰ ਦੇ ਭੇਜੇ ਨੂੰ 6-7 ਮਹੀਨੇ ਹੋ ਗਏ ਲੇਕਿਨ ਜਦੋਂ ਜਦੋਂ ਭੇਜਿਆ ਸੀ ਉਦੋਂ ਤੇ 20 ਦਿਨ ਦਾ ਟਾਈਮ ਏਜੰਟ ਦਾ ਸੀਗਾ ਤੇ ਪਰ ਖਿਜਦਿਆਂ ਖਚੁੰਦਿਆਂ ਸੀ 7 ਮਹੀਨੇ ਲੱਗੇ ਹੁਣ ਉਤੋਂ ਬਿੱਤਰੇ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿੰਮੇਵਾਰ ਆਹੀਂ ਬੰਦੇ ਆਹੀਂ ਗੜੀ ਵੀ ਇੰਨੀ ਹੱਡੂ ਆਮਦਨੀ ਹੋਜੀ ਨਹੀਂ ਪਹਿਲੀ ਵੇਚ ਕੇ ਕੁਝ ਲਿਮਟ ਬਣਾਈ ਉਹ ਪਹਿਲੀ ਵੇਚੀ ਉਸ ਏਜੰਟ ਦੇ ਕੋ ਇਹ ਇੰਟਰਨੈਟ ਦੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਦੋ ਬੱਲ ਤੇ 12 ਨਹੀਂ ਤੇ 15 15 ਤੋ ਲਾਸਟ 20 20 ਦਿਨ ਦੇ ਵਿੱਚ ਸਿੱਧੀ ਫਲਾਈਟ ਹੋ ਪਰ ਜਦੋਂ ਜੰਗਲਾਂ ਰਹੀ ਪੈ ਗਏ ਤੇ ਫਿਰ ਨਾ ਗਿਆ ਮਹੀਨਿਆਂ ਦੇ ਮਹੀਨੇ ਲੰਘ ਗਏ ਫਿਰ ਫਲਾਈਟ ਜਿਹੜੀ ਆ ਤੁਹਾਨੂੰ ਡਾਇਰੈਕਟ ਕਰਨ ਵਾਸਤੇ ਕਿਹਾ ਗਿਆ ਸੀ ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਹੀ ਕਰਨੀ ਆ ਪਰ ਬੰਬੇੋਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ ਬੰਬੇੋਂ ਫਿਰ ਗਵਾਨਾਂ ਦੀ ਕਰਵਾਤੀ ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ ਹੁੰਦਾ ਕਿ ਜੈਂਟ ਜਿਹੜੇ ਨੇ ਝੂਠ ਮਾਰਦੇ ਸੀ ਦੇਖੋ ਜੈਂਟਾਂ ਦੇ ਤੇ ਇਹੋ ਹੀ ਹੈ ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਏਜੰਟ ਹੀਗਾ ਇਹਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ 20 ਦਿਨ ਹੁਣ ਅੱਗੇ ਕੀ ਪਤਾ ਕਿੰਨੇ ਏਜੰਟ ਕਿੰਨੇ ਨਹੀਂ ਕੀਤੇ ਉਹ ਹੁਣ ਜੈਂਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਕੀ ਨਹੀਂ ਤੁਹਾਨੂੰ ਕਦੋਂ ਬੇੜੇ ਸੇ ਮੈਂ ਜੰਗਲਾਂ ਰਾਹੀਂ ਜਾ ਰਹੇ ਦੱਸੇ ਤੁਹਾਡੀ ਗੱਲਬਾਤ ਉਸੇ ਬੇੜੇ ਨਾਲ ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਸੀ ਜਦੋਂ ਚਿਰ ਤੇ ਫੋਨ ਹੀ ਹੁੰਦੇ ਰਹੇ ਫੋਨ ਖੋਹ ਵੀ ਲਿੰਦੇ ਰਹੇ ਡੋਂਕਰ ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾ ਨਾਲ ਕੀ ਗੁਜ਼ਾਰੇ ਜੰਗਲਾਂ ਰਾਹੀਂ ਗਿਆ ਪਰ ਚਲੋ ਅਸੀਂ ਸੋਚਿਆ ਸੀ ਵੀ ਚਲ ਕੇ ਨਾ ਕਿਸੇ ਤਰੀਕੇ ਨਾਲ ਹੁਣ ਤੁਰਿਆ ਵਾਤੇ ਪਹੁੰਚ ਜੇ ਪਰ ਇੰਨਾ ਇਹ ਨਹੀਂ ਪਤਾ ਵੀ ਪਹੁੰਚਦੇ ਆ ਸਾਰੀ ਉਧਰ ਦੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਸਾਨੂੰ ਇੱਕ ਤਰੀਕ ਨੂੰ ਮੇਰੇ ਖਲ 'ਚ ਫੋਨ ਆਇਆ ਸੀਗਾ ਇੱਕ ਤਰੀਕ ਨੂੰ ਸਵੇਰੇ ਕਿ ਮੈਂ ਕੰਧਪਾਰ ਕਰ ਗਿਆ ਤੇ ਪੁਲਿਸ ਆ ਰਹੀ ਹੈ ਤੇ ਮੈਨੂੰ ਗੱਡੀ ਆਉਂਦੀ ਹੈ ਤੇ ਸਾਨੂੰ ਚੁੱਕ ਲੈਣਾ ਉਹਨਾਂ ਨੇ ਤੇ ਹੁਣ ਫੋਨ ਪਤਾ ਨਹੀਂ ਆਏ ਕਿ ਨਾ ਆਏ ਤੇ ਕਿੰਨੇ ਚਿਰ ਬਾਅਦ ਸੰਪਰਕ ਹੋਇਆ ਸੀਗਾ ਮੋਰ ਹੌਣ ਤੇ ਆ ਉਹਦਣ ਹੀ ਸਫਰਕ ਰਾਤ ਹੀ ਹੋਇਆ 12 ਵਜੇ ਵੀ ਜਿੱਦਾਂ ਦਾ ਚੱਕਿਆ ਜਿਹਨੂੰ ਜਹਾਜ਼ ਤੀਜਾ ਲੈਣ ਗਿਆ ਜਿਹਦਾ ਤੀਜਾ ਜਹਾਜ਼ ਲੈਂਡ ਕੀਤਾ ਅਸੀਂ ਤੇ ਪਤਾ ਕਰਦੇ ਰਹੇ ਕਿ ਕੀ ਹਿਸਾਬ ਤਾਂ ਕੀ ਨਹੀਂ ਪਰ ਉਹ ਸਾਨੂੰ ਉਹਦਣ ਹੀ ਪਤਾ ਲੱਗਾ ਜਿੱਦਣ ਆ ਹੀ ਗਿਆ ਰਾਤ ਨੂੰ ਸਾਨੂੰ ਇਮੀਗ੍ਰੇਸ਼ਨ ਦਾ ਫੋਨ ਆਇਆ ਸੀਗਾ ਨਹੀਂ ਕਿਸੇ ਦਾ ਫੋਨ ਨਹੀਂ ਕੋਈ ਕੱਖ ਨਹੀਂ ਸਾਨੂੰ ਕੋਈ ਥਾਣੇ ਵਾਲੇ ਦਾ ਨਹੀਂ ਕਿਸੇ ਦਾ ਨਹੀਂ ਕੋਈ ਆਇਆ ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਜਾ ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਤੇ ਅੰਮ੍ਰਿਤਸਰ ਆ ਗਿਆ ਕੀ ਮੰਗਿਆ ਸਰ ਕਰਦਾ ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਆ ਵੀ ਸਾਡੇ ਜੇ ਤੇ ਮਤ ਕਰ ਸਕਦੀ ਹੈ ਕੋਈ ਤੇ ਜੇ ਤੇ ਨੌਕਰੀ ਵੇਖ ਕੇ ਉਹ ਭਰਤੀਆਂ ਵੇਖੀਆਂ ਅਸੀਂ ਤੇ ਉਹਨੂੰ ਨਹੀਂ ਭਰਤੀ ਕੀਤਾ ਗਿਆ ਚਾਹੇ ਤੇ ਕੋਈ ਨੌਕਰੀ ਦੇੜੇ ਤੇ ਚਾਹੇ ਫਿਰ ਸਾਡਾ ਥੋੜਾ ਬੋਧੀ ਮਦਦ ਕਰੇ ਤੇ ਚੱਲ ਸਾਡਾ ਖਰਜਾ-ਗੁਰਜਾ ਉਤਰ ਜੇ ਇਹੋ ਹੀ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ ਬੈਂਕ ਨੇ ਤੇ ਸਾਡੇ ਕੋ ਲੈਣੇ ਲੈਣੇ ਆ ਜਿਹੜੇ ਲੈਣੇ ਤੇ ਚਲੋ ਸਰਕਾਰ ਕੋਈ ਹਮਤ ਕਰਨੇ ਵੀ ਚੱਲ ਥੋੜੇ ਬੋਤੇ ਸਰਕਾਰ ਕਰੇ ਕੋਈ ਚਲੋ ਜੰਟ ਦੇ ਤਰਲੇ ਮੰਤ ਕਰਾਂਗੇ ਤੇ ਦੇਗਾ ਦੇ ਠੀਕ ਹੈ ਨਾ